ਸੰਗਰੂਰ ਦੇ ਵਿੱਚ ਗੰਗੇਪਾਨ ਨੂੰ ਦੂਰ ਕਰਨ ਦਾ ਦਾਵਾ ਕਰਨ ਦਾ ਕੈਂਪ ਲਗਾਇਆ ਗਿਆ ਸੀ ਜਿਸ ਕੈਂਪ ਦੇ ਵਿੱਚ ਹਜ਼ਾਰਾਂ ਲੋਕ ਪਹੁੰਚੇ ਸਨ ਪਰ ਕੈਂਪ ਦੇ ਵਿੱਚ ਜੋ ਦੇਸੀ ਨੁਸਖਾ ਤਿਆਰ ਕੀਤਾ ਗਿਆ ਸੀ ਜੋ ਕਿ ਉੱਥੋਂ ਦੇ ਲੋਕਾਂ ਦੇ ਲਗਾਇਆ ਗਿਆ ਸੀ ਤਾਂ ਉਸ ਤੋਂ ਬਾਅਦ 60 ਦੇ ਕਰੀਬ ਲੋਕਾਂ ਦੀਆਂ ਅੱਖਾਂ ਦੇ ਵਿੱਚ ਇਨਫੈਕਸ਼ਨ ਹੋ ਗਈ ਸੀ ਜਿਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਸਣੂਨ ਮਾਲਕ ਅਤੇ ਕੈਂਪ ਦੇ ਪ੍ਰਬੰਧ ਕਰਨ ਵਾਲੇ ਕੁੱਲ ਦੋ ਲੋਕਾਂ ਤੇ ਪਰਚਾ ਦਰਜ ਕਰ ਕਾਰਵਾਈ ਕਰ ਦਿੱਤੀ ਗਈ ਜਿਸ ਤੋਂ ਬਾਅਦ ਅੱਜ ਇੱਥੇ ਸਲੂਨ ਦੇ ਵਿੱਚ ਜ਼ਿਲ੍ਹਾ ਆਯੁਰਵੈਦਿਕ ਅਫਸਰ ਦੀ ਟੀਮ ਵੱਲੋਂ ਇਸ ਸਲੂਨ ਨੂੰ ਸੀਲ ਕਰ ਦਿੱਤਾ ਗਿਆ ਹੈ ਪਰ ਉੱਥੇ ਲੋਕਾਂ ਦਾ ਜਮਾਵੜਾ ਅਜੇ ਵੀ ਜਾਰੀ ਹੈ ਜ਼ਿਲ੍ਹਾ ਆਯੁਰਵੈਦਿਕ ਅਫਸਰ ਦਾ ਕਹਿਣਾ ਹੈ ਕਿ ਸਲੂਨ ਮਾਲਕ ਜਦ ਤੱਕ ਜਾਂਚ ਦੇ ਵਿੱਚ ਸ਼ਾਮਲ ਨਹੀਂ ਹੁੰਦਾ ਉਸ ਸਮੇਂ ਤੱਕ ਸਲੂਨ ਸੀਲ ਰਹੇਗਾ ਕੱਕਾ ਫੋਨ ਤੁਸੀਂ ਜਿੰਮੇ ਆਣੇ ਵਾਲਾ ਹੈ ਜੀ ਠੀਕ ਕਰਨਾ ਚਾਹਤੇ ਜੇ ਤੇ ਬਾਲਾ ਦੇ ਬਾਰੇ ਠੀਕ ਕਰਾਓ ਅੱਛਾ ਜੀ ਤੇ ਦੋ ਹਫਤੇ ਹੋਇਆ ਜੇ ਮਸਾ ਨੂੰ ਤੀਸਰੇ ਹਫਤੇ ਆਉਣਾ ਪਹਿਲਾਂ ਦੋ ਵਾਰੀ ਆ ਚੁੱਕੇ ਹਾਂ ਜੀ ਦੋ ਵਾਰੀ ਆ ਚੁੱਕੇ ਹਾਂ ਤੇ ਇਹ ਤੀਸਰਾ ਚੱਕਰ ਹੈ ਜੀ ਅੱਜ ਤਾਂ ਸਲੂਨ ਸੀਲ ਹੋ ਚੁੱਕੇ ਪਤਾ ਕਿਉਂ ਆ ਹਾਂਜੀ ਹਾਂਜੀ ਅੱਜ ਆਏ ਹਾਂ ਤੁਹਾਨੂੰ ਪਤਾ ਨਹੀਂ ਅਗਲੇ ਸਲੂਨ ਦੇ ਵਿੱਚ ਜਿਹੜੇ ਲੋਕਾਂ ਨੇ ਦਵਾਈ ਲਈ ਸੀ ਕੁਝ ਹੋਰ ਨਾਲ ਇਕੱਠਾ ਉਹ ਚੱਕਰ ਦਾ ਇਨਫੈਕਸ਼ਨ ਵਗੈਰਾ ਹੋ ਗਿਆ ਇਸ ਚੀਜ਼ ਬਾਰੇ ਤੁਹਾਨੂੰ ਪਤਾ ਹੈ ਜਿੰਨੇ ਹੀ ਪਤਾ ਚੱਲਿਆ ਨਹੀਂ ਜਿਹੜਾ ਤੁਸੀਂ ਇੱਥੇ ਦਵਾਈ ਲਵਾਨ ਆਏ ਸੀ ਤੁਹਾਡੇ ਕੋਈ ਅੱਖਾਂ ਨੇ ਇਨਫੈਕਸ਼ਨ ਵਗੈਰਾ ਕੋਈ ਹੋਇਆ ਸੀ ਨਹੀਂ ਜਿਨੇ ਸਿਰ ਤੇ ਖਾਲੀ ਹੋਏ ਸੀ ਕਿ ਦਾਨਪ੍ਰੀਵਸ ਤੋਂ ਬਾਅਦ ਕੁਝ ਨਹੀਂ ਹੋਇਆ ਉਸ ਤੋਂ ਬਾਅਦ ਕੁਝ ਨਹੀਂ ਹੋਇਆ ਨਹੀਂ ਜੀ ਨਹੀਂ ਜੀ ਕਿੰਨੀ ਵਾਰ ਦੋ ਵਾਰ ਦਵਾਈ ਲਓ ਚੁੱਕੇ ਹੋ ਹਾਂਜੀ ਤੇ ਅੱਜ ਦੇ ਬਾਰੇ ਤੁਹਾਨੂੰ ਪਤਾ ਸੀ ਇੱਥੇ ਜਿਨੇ ਅੱਜ ਦੇ ਬਾਰੇ ਨਹੀਂ ਜੀ ਮੇਰਾ ਨਾਮ ਅਜੇ ਸੋਨੀ ਹੈ ਜੀ ਕਿੱਥੋਂ ਆਏ ਹੋ ਮੈਂ ਬिलासपुर ਹਿਮਾਚਲ ਤੋਂ ਆਇਆ ਜੀ ਆ ਪਹਿਲਾਂ ਵੀ ਤੁਸੀਂ ਇੱਥੇ ਮੈਂ ਜੀ 10 ਦਿਨ ਪਹਿਲੇ ਲਗਾ ਕੇ ਗਿਆ ਥਾ ਤਾਂ ਉਸ ਤੋਂ ਬਾਅਦ ਮੇਰੇ ਜੀ ਬਹੁਤ ਫਰਕ ਜਗਿਆ ਤਾਂ ਅਸੀਂ ਫੇਰ ਦੁਬਾਰਾ ਆਏ ਆ ਸਭ ਤੋਂ ਪੈਸਾ ਪੂਆ ਵੀ ਦਿੰਦੇ ਹੈਗੇ ਨਹੀਂ ਜੀ ਪੈਸਾ ਕੋਈ ਨਹੀਂ ਲਿਆ ਉਹਨਾਂ ਨੇ ਬਲਕਿ ਉਹ ਤਾਂ ਹਰ ਹਰ ਤਰੀਕੇ ਨਾਲ ਬੰਦੇ ਨੂੰ ਗਾਈਡ ਕਰਦੇ ਆ ਜੀ ਉਹ ਹਰ ਤਰੀਕੇ ਨਾਲ ਦੱਸਦੇ ਆ ਕਿ ਦਵਾਈ ਲਗਾਉਣ ਦਾ ਤਰੀਕਾ ਕਿਦਾਂ ਹੈਗੇ ਜੀ ਦਵਾਈ ਉਹ ਆਪਣੇ ਲਗਾਉਂਦੇ ਆ ਫਿਰ ਉਹ ਦੱਸਦੇ ਹੈਗੇ ਆ ਇਹ ਦਵਾਈ ਅੱਖਾਂ ਚ ਚਲ ਜੇਗੀ ਅਗਰ ਬਚਾਣਾ ਹੈ ਉਸ ਤੇ ਉਹ ਬਲਕਿ ਆਪਣੇ ਆਪ ਹੀ ਧੁੰਦੇ ਆ ਗਏ ਉੱਥੇ ਠੀਕ ਹੈ ਨਾ ਜੀ ਆਪਣੇ ਆਪ ਹੀ ਧੁੰਦੇ ਆ ਗਏ ਉੱਥੇ ਇਹ ਨਹੀਂ ਕਹਿੰਦੇ ਆ ਕਿ ਵੀ ਤੁਸੀਂ ਦਵਾਈ ਲਗਾ ਕੇ ਚਲੇ ਜਾਓ ਆਪਣੇ ਆਪ ਧੋ ਲੋ ਨਹੀਂ ਜੀ ਉਹ ਪੂਰੀ ਮਤਲਬ ਸਰਵਿਸ ਪੂਰੀ ਫੁੱਲ ਜਿਹੜਾ ਗਿਆ ਸੀਲ ਕਰ ਦਿੱਤਾ ਗਿਆ ਹੁਣ ਤੁਸੀਂ ਕੀ ਕਰੋਗੇ ਇੱਥੇ ਖੜੋਓ ਅਸੀਂ ਤਾਂ ਜੀ ਉਹਨਾਂ ਤਾਂ ਦੇਖੋ ਇੰਨੇ ਲੋਕ ਖੜੇ ਆ ਗਏ ਅਰੇ ਅਸੀਂ ਅਸੀਂ ਤਾਂ ਉਹਨਾਂ ਵਾਸਤੇ ਹੀ ਕਰਾਇਆ ਸੀ ਅਸੀਂ ਨਾਲ ਆ ਗਏ ਆ ਬਰਾਬਰ ਦੇ ਨਾਲ ਦੂਜੀ ਅਗਰ ਕਿਸੇ ਦੀ ਅੱਖਾਂ 'ਚ ਕੋਈ ਫਰਕ ਪਿਆ ਹੈਗਾ ਤਾਂ ਇਹ ਉਹਨਾਂ ਦੀ ਹੀ ਬਦਲੋਤ ਹੈਗਾ ਹੈ ਉਹ ਉਹਨਾਂ ਨੇ ਖੁਦ ਕਰਾਇਆ ਹੈ ਜਿਹਨਾਂ ਬੰਦੇ ਨੇ ਆਪਣੇ ਆਪ ਹੀ ਧੋ ਲਿਆ ਹੈ ਆਪਣੇ ਹੱਥ ਲਗਾ ਲਏ ਠੀਕ ਹੈ ਨਾ ਜੀ ਦਵਾਈ ਆਪਣੇ ਆਪ ਉਹਨਾਂ ਨੇ ਲਗਾ ਲਈ ਹੈ ਕਿਤੇ ਅਸੀਂ ਆਪਣੀ ਰਿਸਪੌਂਸਿਬਿਲਿਟੀ ਆਪ ਹੀ ਲਵਾਉਣ ਨੂੰ ਤਿਆਰ ਹਾਂ ਜੇ ਸਾਨੂੰ ਕੋਈ ਕਹੀ ਹੱਤੀ ਨਾ ਮੈਂ ਆਪਣਾ ਮੈਂ ਡਾਕਟਰ ਰਮਨ ਖੰਨਾ ਹਾਂ ਡਿਸਟ੍ਰਿਕਟ ਆਯੁਰਵੈਦਿਕ ਆਫੀਸਰ ਕਮ ਡਰੱਗਿਸਟ ਆਏ ਡਿਪਾਰਟਮੈਂਟੋਂ ਬੋਲੋ ਸੀਪਿੱਟਾ ਗਿਆ ਇਹ ਇਹ ਕੱਲ ਸ਼ਾਮ ਨੂੰ 6 ਵਜੇ ਮੈਨੂੰ ਜ਼ੋਨਲ ਲਾਇਸੈਂਸਿੰਗ ਅਥਾਰਟੀ ਉਹਨਾਂ ਦਾ ਕਾਲ ਆਈ ਸੀ ਕਿ ਇਸ ਤਰ੍ਹਾਂ ਸੰਗਰੂਰ ਦੇ ਵਿੱਚ ਇਹ ਕੈਂਪ ਲਗਾ ਕੇ ਆਏ ਨੇ ਜਿਦੇ ਚ ਕੰਜੇ ਪੈਣ ਦਾ ਇਲਾਜ ਕਰਦੇ ਸੀ ਉੱਥੇ ਜਿਨ੍ਹਾਂ ਦੇ ਦਵਾਈ ਲਗਾਈ ਗਈ ਸੀਗੀ 60 70 ਮਰੀਜ਼ ਸਿਵਲ ਹਸਪੀਟਲ ਸੰਗਰੂਰ ਖਾਰਿਸ਼ ਨਾਲ ਅਲਰਜੀ ਦੇ ਰਿਐਕਸ਼ਨ ਨਾਲ ਸੋਜਾ ਮੂੰਹ ਦੇ ਸੋਜੇ ਨਾਲ ਉੱਥੇ ਪਹੁੰਚੇ ਨੇ ਜਿਹਦੇ ਕਰਕੇ ਜਿਹਦਾ ਕੀ ਮਾਨਯੋਗ ਸਿਹਤ ਮੰਤਰੀ ਜੀ ਨੇ ਗੰਭੀਰ ਨੋਟਿਸ ਲਿਆ ਉਹ ਨੋਟਿਸ ਲੈਨ ਕਰਕੇ ਉਹਨਾਂ ਵੱਲੋਂ ਫਿਰ ਸਿਵਲ ਸਰਜਨ ਸਾਹਿਬ ਨੂੰ ਮੈਸੇਜ ਆਇਆ ਉਹਨਾਂ ਨੇ ਇੱਥੇ ਜ਼ੋਨਲ ਲਾਇਸੈਂਸਿੰਗ ਅਥਾਰਟੀ ਨੂੰ ਗਿਆ ਕਿ ਕਾਰਵਾਈ ਕੀਤੀ ਜਾਵੇ ਪਰ ਕਿਉਂਕਿ ਜਿਹੜਾ ਇਹ ਪ੍ਰੋਡਕਟ ਲਗਾ ਰਹੇ ਸੀ ਉਹ ਆਯੁਰਵੈਦਿਕ ਪ੍ਰੋਡਕਟ ਸੀ ਇਸ ਲਈ ਉਹਨਾਂ ਨੇ ਮੈਨੂੰ ਸ਼ਾਮ ਨੂੰ 6 ਵਜੇ ਕਾਲ ਕੀਤੀ ਕਿ ਇਹ ਆਯੁਰਵੈਦਿਕ ਪ੍ਰੋਡਕਟ ਹੈ ਤੁਸੀਂ ਇਹਦੇ ਖਿਲਾਫ ਕਾਰਵਾਈ ਤੁਹਾਡੇ ਵੱਲੋਂ ਬੱਤੀ ਹੈ ਤਾਂ ਸ਼ਾਮ ਨੂੰ 7 ਵਜੇ ਮੈਂ ਆਪਣੀ ਟੀਮ ਨਾਲ ਇੱਥੇ ਆਇਆ ਸੀਗਾ ਉਦੋਂ ਇਹ ਬੰਦ ਸੀ ਕਿਉਂਕਿ ਮੈਨੂੰ ਪਤਾ ਲੱਗਿਆ ਸੀਗਾ ਕਿ ਇਹ ਮੰਗਲਵਾਰ ਵੀਰਵਾਰ ਔਰ ਸ਼ਨੀਵਾਰ ਇੱਥੇ ਦਵਾਈ ਲਗਾਉਂਦੇ ਨੇ ਫਿਰ ਅਸੀਂ ਡਿਸਾਈਡ ਕੀਤਾ ਕਿ ਸਵੇਰੇ ਇੱਕ ਵਾਰ ਦੁਬਾਰਾ ਆਇਆ ਜਾਏ 10 ਵਜੇ ਅਸੀਂ ਇੱਥੇ ਆਏ ਸੀਗੇ ਤੇ ਇਹ ਬੰਦ ਪਿਆ ਸੀ 3rd ਫਲੋਰ ਔਰ 4th ਫਲੋਰ ਦੋਨੋਂ ਪਏ ਸੀ ਬੰਦ ਪਏ ਸੀ ਅਸੀਂ ਉਹਨਾਂ ਨੂੰ ਸੀਲ ਕਰਕੇ ਜਾ ਰਹੇ ਹਾਂ ਅਸੀਂ ਉਹਦੇ 'ਚ ਇਹ ਲਿਖਿਆ ਹੈ ਕਿ ਤੁਸੀਂ ਜਦੋਂ ਆਓ ਸਾਨੂੰ ਕੰਟੈਕਟ ਕਰੋ ਫੋਨ ਨੰਬਰ ਉੱਥੇ ਲਿਖਿਆ ਹੋਇਆ ਹੈ ਅਸੀਂ ਇੱਥੇ ਚੈੱਕ ਅਪ ਚੈਕਿੰਗ ਕਰਾਂਗੇ ਜੋ ਪ੍ਰੋਡਕਟ ਉਹ ਲਗਾਉਂਦੇ ਆ ਉਹਦੇ ਸੈਂਪਲ ਲਵਾਂਗੇ ਔਰ ਉਸ ਟੈਸਟ ਕਰਨੇ ਭੇਜਾਂਗੇ ਕਿਹੜੀ ਕੰਪਨੀ ਤੋਂ ਬਣਾਇਆ ਗਿਆ ਉਹ ਸਾਰਾ ਕੁਝ ਦਿਖਾਇਆ ਜਾਊਗਾ ਉਹ ਸਾਰਾ ਜੋ ਬੰਦ ਦੀ ਕਾਰਵਾਈ ਹੋਗੀ ਉਹ ਕਿੱਥੇ ਆ ਸੀਲ ਖਤ ਤੱਕ ਖੁੱਲ ਜਾਏਗੀ ਇਹਨਾਂ ਦੀ ਜਦੋਂ ਆ ਕੇ ਇਨਵੈਸਟੀਗੇਸ਼ਨ ਦੇ ਵਿੱਚ ਸ਼ਾਮਿਲ ਹੋਣਗੇ ਉਸ ਤੋਂ ਬਾਅਦ ਸਰ ਉੱਤੇ ਅਧਰ ਐਫਆਈਆਰ ਵੀ ਦਰਜ ਹੋਈ ਹੋਈ ਹੈ ਉਹਨਾਂ ਦੀ ਐਫਆਈਆਰ ਵੀ ਦਰਜ ਹੋਈ ਹੈ ਉੱਤੇ ਸੰਗਰੂਰ ਹਾਂਜੀ ਕਿਹਨੇ ਬੰਦੇ ਦਾ ਪਤਾ ਕਰ ਸਕਦੇ ਨੇ ਦੋ ਬੰਦੇ ਸੀਗੇ ਜੀ ਦੋ ਬੰਦੇ ਨੇ ਜਿਨ੍ਹਾਂ ਦੇ ਖਿਲਾਫ ਐਫਆਈਆਰ ਦਰਜ ਹੋਈ ਹੈ ਇੱਕ ਤਾਂ ਅਮਨ ਹੈ ਜਿਹੜਾ ਇੱਥੇ ਹੈ ਔਰ ਇੱਕ ਜਿਹਨੇ ਉੱਥੇ ਆਰਗੇਨ ठीक